ਪਿਆਰੇ ਵਿਦਿਆਰਥੀਓ ਸਾਡੇ ਅੱਜ ਤੀਜੇ ਦਿਨ ਦੇ ਵਿਖਿਆਨ ਦਾ ਸਿਰਲੇਖ ਹੈ ਚੱਕ ਨਾਨਕੀ ਅਤੇ ਸ੍ਰੀ ਅਨੰਦpur ਸਾਹਿਬ ਛੇਵੇਂ ਜਾਮੇ ਵਿੱਚ ਜੋਤ ਪ੍ਰਗਟ ਹੋਣ ਮਗਰੋਂ ਮੀਰੀ ਪੀਰੀ ਦਾ ਜੱਦ ਆਗਾਜ਼ ਹੋਇਆ ਸੂਚ ਨੂੰ ਲੱਗੇ ਗ੍ਰਹਿਣ ਮਗਰੋਂ ਨਮੀ ਕਿਰਨ ਦਾ ਜਿਵੇਂ ਪ੍ਰਕਾਸ਼ ਹੋਇਆ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਜੋਤ ਸਤਲੁਜ ਦਰਿਆ ਤੋਂ ਕੁਝ ਕੁ ਦੂਰੀ ਤੇ ਰੁਸ਼ਨਾ ਰਹੀ ਸੀ ਗੱਲ 1610 ਈਸਵੀ ਦੇ ਲਾਗੇ ਚਾਕੇ ਦੀ ਹੈ ਜਦੋਂ ਜਹਾਂਗੀਰ ਦੇ ਦਿਲ ਅੰਦਰ ਉਸ ਅਗੰਮੀ ਜੋਤ ਦਾ ਖੌਫ ਪਲਣ ਲੱਗ ਗਿਆ ਸੀ ਉਸਨੇ ਆਪਣੇ ਹੀ ਡਰ ਨੂੰ ਜਿੱਤਣ ਲਈ ਗੁਰੂ ਜੀ ਨੂੰ ਕਵਾਲੀਅਰ ਦੇ ਕਿਲੇ ਵਿੱਚ ਬੰਦੀ ਬਣਾ ਦਿੱਤਾ ਕਿਲੇ ਦੀਆਂ ਉੱਚੀਆਂ ਮਜ਼ਬੂਤ ਦੀਵਾਰਾਂ ਵਿੱਚ ਜਿੱਥੇ ਹਨੇਰਾ ਸੀ ਉੱਥੇ ਗੁਰੂ ਜੀ ਦੀ ਅਗੰਬੀ ਜੋਤ ਚਮਕਦੀ ਰਹੀ ਸੀ ਬਵੰਜਾ ਰਾਜਪੂਤ Hindu ਰਾਜੇ ਵੀ ਉੱਥੇ ਕੈਦ ਸਨ ਉਹਨਾਂ ਨੇ ਬੇਨਤੀ ਕੀਤੀ हे ਦਲਪਨਜਨ ਜੋਦੇ ਗੁਰੂ ਹਰਗੋਬਿੰਦ ਸਾਹਿਬ ਸਾਨੂੰ ਵੀ ਇਸ ਕੈਦ ਵਿੱਚੋਂ ਮੁਕਤ ਕਰੋ ਤੁਹਾਡੀ ਰੌਸ਼ਨੀ ਨਾਲ ਤਾਂ ਜਨਮਾਂ ਜਨਮਾਂ ਦੇ ਅੰਧਕਾਰ ਤੋਂ ਮੁਕਤੀ ਮਿਲ ਜਾਂਦੀ ਹੈ ਸਵਾ ਦੋ ਸਾਲ ਬਾਅਦ ਜਹਾਂਗੀਰ ਨੇ ਗੁਰੂ ਜੀ ਨੂੰ ਜਦੋਂ ਰਹਾ ਕੀਤਾ ਤਾਂ ਗੁਰੂ ਜੀ ਨੇ ਵਚਨ ਕੀਤਾ ਮੈਂ ਤਾਂ ਜਾਵਾਂਗਾ ਜਦੋਂ ਇਹ ਬਵੰਜਾ ਰਾਜੇ ਵੀ ਮੇਰੇ ਨਾਲ ਜਾਣਗੇ ਪਾਤਸ਼ਾਹ ਦੇ ਬੋਲ ਪੂਰੇ ਹੋਏ ਤੇ ਬਵੰਜਾ ਰਾਜੇ ਵੀ ਨਾਲ ਹੀ ਮੁਕਤ ਹੋ ਗਏ ਉਸ ਵੇਲੇ ਗੁਰੂ ਜੀ ਨੇ ਪਰਤ ਕੇ ਨਵਾਂ ਨਗਰ ਸ੍ਰੀ ਕੀਰਤਪੁਰ ਸਾਹਿਬ ਵਸਾ ਦਿੱਤਾ ਜਿੱਥੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣੇ ਅੰਤਿਮ ਸਮੇਂ ਤੱਕ ਟਿਕਾਣਾ ਕੀਤਾ ਸਾਲਾਂ ਬਾਅਦ ਜਦੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਗੁਰਿਆਈ ਜੋਤ ਗ੍ਰਹਿਣ ਕਰਨ ਉਪਰੰਤ ਪਹਿਲਾਂ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਫੇਰੀ ਪਾਈ ਅਤੇ ਫਿਰ ਸੰਗਤ ਦੀ ਬੇਨਤੀ ਤੇ ਸ੍ਰੀ ਕੀਰਤਪੁਰ ਸਾਹਿਬ ਆਏ ਉਹ ਆਪ ਜਿਸ ਸਹਿਜ ਨਿਮਰ ਅਤੇ ਸ਼ਾਂਤ ਸੁਭਾਅ ਵਾਲੇ ਸਨ ਉਹ ਚਾਹੁੰਦੇ ਸਨ ਕਿ ਇੱਕ ਅਜਿਹੇ ਨਗਰ ਵਸਾਇਆ ਜਾਵੇ ਜੋ ਕੁਦਰਤ ਦੀ ਨਿੱਕੀ ਕੋਠ ਵਿੱਚ ਦੁਨਿਆਵੀ ਈਰਖਾ ਤੇ ਸਾਜ਼ਿਸ਼ਾਂ ਤੋਂ ਮੁਕਤ ਹੋਵੇ ਪਰ ਉਹ ਸਮਾਂ ਔਖਾ ਸੀ ਦਿੱਲੀ ਸਲਤਨਤ ਵਿਚਲੀ ਹਲਚਲ ਔਰੰਗਜ਼ੇਬ ਦੀ ਕਰੂਰਤਾ ਤੇ ਰਾਜਸੀ ਹਫੜਾ ਦਫੜੀ ਚੱਲ ਰਹੀ ਸੀ ਇਸੇ ਦੌਰਾਨ ਰਿਆਸਤ ਕਹਿਲੂਰ ਦਾ ਰਾਜਾ ਦੀਪ ਚੰਦ 1663 ਈਸਵੀ ਵਿੱਚ ਸਵਰਗਵਾਸ ਹੋ ਗਿਆ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਕਹਿਲੂਰ ਦੇ ਇਲਾਕੇ ਵਿੱਚ ਥਾਂ ਖਰੀਦਣ ਦੀ ਗੱਲ ਕੀਤੀ। ਰਾਜਾ ਦੀਪ ਚੰਦ ਦੀ ਵਿਧਵਾ ਰਾਣੀ ਚੰਪਾ ਦੇਵੀ ਨੇ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਰਿਆਸਤ ਕਹਿਲੂਰ ਦੇ ਤਿੰਨ ਪਿੰਡ ਭੇਟ ਕਰਨ ਦੀ ਪੇਸ਼ਕਸ਼ ਕੀਤੀ। ਗੁਰੂ ਜੀ ਨੇ ਇਸ ਥਾਂ ਨੂੰ ਮੁੱਲ ਖਰੀਦ ਕੇ ਨਗਰ ਵਸਾਇਆ ਇਹ ਪਿੰਡ ਬੜੀ ਸੁਹਾਵੀ ਤੇ ਰਮਣੀਕ ਥਾਂ ਤੇ ਸਥਿਤ ਹਨ ਜਿੱਥੇ ਪਹਾੜੀਆਂ ਦੀ ਚਲਕ ਹਵਾਵਾਂ ਦੀ ਮਹਿਕ ਤੇ ਪੰਛੀਆਂ ਦਾ ਮੁਗਧ ਰਾਗ ਤੇ ਕੁਦਰਤ ਦਾ ਅਲੌਕਿਕ ਨਜ਼ਾਰਾ ਉਸ ਧਰਤੀ ਨੂੰ ਸਵਰਗ ਜਿਹਾ ਬਣਾਉਂਦੇ ਹਨ ਸ਼ਾਹੀ ਪਰਿਵਾਰ ਭਾਵੇਂ ਇਹ ਜ਼ਮੀਨ ਵੇਟ ਕਰਨਾ ਚਾਹੁੰਦਾ ਸੀ ਪਰ ਗੁਰੂ ਜੀ ਨੇ ਆਪਣੀ ਦੂਰ ਅੰਦੇਸ਼ੀ ਨਾਲ ਇਸ ਨੂੰ ਖਰੀਦ ਕੇ ਹੀ ਪਟਾ ਲਖਵਾਇਆ ਸੀ ਇਹ ਜ਼ਮੀਨ ਪਿੰਡਾ ਮਾਖੋਵਾਲ ਤੇ ਮਥੋਰ ਦੀ ਸੀ ਗੁਰੂ ਜੀ ਨੇ ਨਵੇਂ ਨਗਰ ਦੀ ਮੋੜੀ ਗੱਡੀ ਤੇ ਆਪਣੀ ਮਾਤਾ ਦੇ ਨਾਮ ਤੇ ਇਸ ਦਾ ਨਾਮ ਰੱਖਿਆ ਚੱਕ ਨਾਨਕੀ ਜੋ ਅੱਗੇ ਜਾ ਕੇ ਸ੍ਰੀ ਅਨੰਦਪੁਰ ਸਾਹਿਬ ਦੇ ਨਾਮ ਨਾਲ ਪ੍ਰਚਲਿਤ ਹੋਇਆ ਖਾਲਸੇ ਦੀ ਜਨਮ ਘੁੰਮੀ ਚੱਕ ਨਾਨਕੀ ਵਿੱਚ ਨਗਰ ਉਸਾਰੀ ਹੋਣ ਲੱਗੀ ਤੇ ਵੱਖ-ਵੱਖ ਕਿੱਤੇ ਦੇ ਕਾਰੀਗਰ ਆਪਣੇ ਕੰਮਾਂ ਵਿੱਚ ਰੁੱਝ ਗਏ ਸੰਗਤਾਂ ਨੇ ਕਾਰ ਸੇਵਾ ਸ਼ੁਰੂ ਕੀਤੀ ਖਬਰ ਦੂਰ ਦੂਰ ਤੱਕ ਫੈਲ ਗਈ ਲੋਕ ਵੱਖ-ਵੱਖ ਧਰਮਾਂ ਜਾਤਾਂ ਤੇ ਇਲਾਕਿਆਂ ਤੋਂ ਆ ਕੇ ਵਸਣ ਲੱਗੇ ਇਸ ਸਥਾਨ ਤੋਂ ਦੂਰ ਦੂਰ ਤੱਕ ਕੋਈ ਵਪਾਰਕ ਮੰਡੀ ਨਾ ਹੋਣ ਕਾਰਨ ਵਪਾਰੀਆਂ ਦੇ ਬੇਨਤੀ ਕਰਨ ਤੇ ਗੁਰੂ ਜੀ ਨੇ ਵੱਡਾ ਵਪਾਰਕ ਕੇਂਦਰ ਵੀ ਸਥਾਪਿਤ ਕੀਤਾ ਜਦੋਂ ਕਿ ਸ਼ੁਰੂ ਵਿੱਚ ਇੱਥੇ ਤਿੰਨ ਵੱਡੀਆਂ ਇਮਾਰਤਾਂ ਦੀ ਉਸਾਰੀ ਹੀ ਸ਼ੁਰੂ ਹੋਈ ਸੀ ਗੁਰਦੁਆਰਾ ਸਾਹਿਬ ਸੰਗਤਾਂ ਲਈ ਵਿਸ਼ਰਾਮ ਘਰ ਅਤੇ ਗੁਰੂ ਸਾਹਿਬ ਵਾਸਤੇ ਰਿਹਾਈਸ਼ੀ ਜਗ੍ਹਾ ਗੁਰੂ ਜੀ ਦੀ ਰਹਿਨਮਾਈ ਹੇਠ ਜਦੋਂ ਇਹ ਸਾਰੀ ਵਿਉਂਤਬੰਦੀ ਚੱਲ ਰਹੀ ਸੀ ਤਾਂ ਮਰੂਸਾ ਰੋਪੜੀ ਨੂੰ ਇਸ ਬਾਰੇ ਪਤਾ ਲੱਗਾ ਉਹ ਕਹਿਣ ਲੱਗਾ ਗੁਰੂ ਕਿਵੇਂ ਵੈਰਾਗੀ ਹੋ ਸਕਦੇ ਨੇ ਜੋ ਨਵੇਂ ਨਗਰ ਪਏ ਵਸਾਉਂਦੇ ਨੇ ਸੰਸਾਰਕ ਚ ਮੇਲਿਆਂ ਤੇ ਫਸੇ ਮੋਹ ਅੰਦਰ ਇਸ ਦੁਨੀਆ ਤੇ ਵਪਾਰ ਪੇ ਚਲਾਉਂਦੇ ਨੇ ਗੁਰੂ ਜੀ ਨੂੰ ਜਦੋਂ ਇਸ ਬਾਰੇ ਪਤਾ ਲੱਗਾ ਪਿਆਰ ਨਾਲ ਮੂਸੇ ਦੇ ਸੰਕੇਤ ਨਮਿਹਰਤ ਕਰਵਾਏ ਗੁਰੂ ਨਾਨਕ ਦੇ ਘਰ ਅੰਦਰ ਵਿਰਾਗ ਤੇ ਗ੍ਰਸਥੀ ਦਾ ਸਮੇਲ ਗੂੜਾ ਗ੍ਰਸਤੀ ਮਾਰਗ ਸਭ ਤੋਂ ਉੱਤਮ ਸੱਚੇ ਵਿਰਾਗ ਨਾਲ ਹੋਵੇ ਮਨੁੱਖ ਪੂਰਾ ਦਿਨ ਬੀਤਦੇ ਗਏ ਨਗਰਪੁਰ ਵਸ ਗਿਆ ਤੇ ਚੱਕ ਨਾਨਕੀ ਵਿੱਚ ਮੇਲੇ ਲੱਗਣ ਲੱਗੇ ਹਰ ਰੋਜ਼ ਗੁਰੂ ਦਰਬਾਰ ਸੱਜਣ ਲੱਗਾ ਸੰਗਤਾਂ ਗੁਰਮਤ ਦੇ ਉਪਦੇਸ਼ ਸੁਣਦੀਆਂ ਗੁਰੂ ਕੇ ਲੰਗਰ ਅਟੁੱਟ ਚੱਲਣ ਲੱਗੇ ਹਰੇਕ ਦੇਸ਼ਾ ਤੋਂ ਸੰਗਤਾਂ ਗੁਰੂ ਘਰ ਦੀ ਸੰਗਤ ਕਰਨ ਲਈ ਆਉਣ ਲੱਗੀਆਂ ਕੋਈ ਸਿਮਰਨ ਕਰਕੇ ਕੋਈ ਸੇਵਾ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਲੱਗਾ ਇਸ ਤਰ੍ਹਾਂ ਇੱਕ ਸੁਪਨੇ ਵਰਗਾ ਨਗਰ ਚੱਕ ਨਾਨਕੀ ਪ੍ਰਗਟ ਹੋਇਆ